ਮੈਂ ਆਜ਼ਾਦੀ ਦੀ ਗੱਲ ਸਭ ਤੋਂ ਜ਼ਿਆਦਾ ਕਰਦਾ। ਮੇਰੇ ਗੋਲੀ ਮਾਰੇ ਮੋਦੀ ਸਾਹਿਬ, ਮੈਨੂੰ ਮਾਰਨ ਤੋਂ ਕਿਉਂ ਡਰਦਾ? ਮੇਰੇ ਕੋਲੇ ਤਾਂ ਇੰਨੇ ਗਨਮੈਨ ਹੈ ਨਹੀਂਗੇ। ਮਾਰੇ ਗੋਲੀ, ਫੇਰ ਦੇਖੇ ਕੀ ਹੋਊਗਾ। ਜਿਹੜੇ ਸਿੱਖਾਂ ਦੇ ਉੱਤੇ ਗੋਲੀਆਂ ਚਲਵਾਉਂਦੇ ਐ, ਮਾਰ ਕੇ ਦੇਖੋ ਮੈਨੂੰ ਜਰਾ ਇੱਕ ਵਾਰੀ, ਤੁਹਾਨੂੰ ਸਵਾਦ ਤਾਂ।
ਤੁਸੀਂ ਇਹ ਕੀ ਸੋਚ ਕੇ ਕਿਹਾ ਕਿ Amritpal singh ਦਾ ਉੱਥੇ ਲੜਨਾ ਤੇ ਖੜਨਾ ਤੇ ਜਿੱਤਣਾ ਜ਼ਰੂਰੀ ਹੈ?
ਸਾਰਿਆਂ ਨੂੰ ਫੜ ਕੇ ਅਸਾਮ ਦੇ ਜੇਲ੍ਹਾਂ 'ਚ ਤੇ ਅੰਮ੍ਰਿਤਸਰ ਦੇ ਜੇਲ੍ਹਾਂ ਦੇ ਵਿੱਚ ਯੋਧੇ ਨੂੰ, ਅੰਮ੍ਰਿਤਪਾਲ ਸਿੰਘ ਨੂੰ ਤੇ ਹੋਰਾਂ ਨੂੰ ਡੱਕਿਆ ਹੋਇਆ ਹੈ।
ਕਿੰਨਾ ਕੁ ਸੌਖਾ ਹੁੰਦਾ ਇੱਕ ਉਮੀਦਵਾਰ ਦੇ ਲਈ ਜੇਲ੍ਹ ਦੇ ਅੰਦਰ ਰਹਿ ਕੇ ਚੋਣ ਲੜਨੀ?
ਤਾਂ ਉਹਦੇ ਵਾਰਸ ਲੜਦੇ ਹੁੰਦੇ ਆ। ਹਾਂ, ਸਾਨੂੰ ਕੀ ਪਤਾ ਸੀਗਾ ਉੱਥੇ ਕੀ ਅਸੀਂ ਜਿੱਤਣਾ ਹੈ, ਨਹੀਂ ਜਿੱਤਣਾ। ਸਾਥੋਂ ਤਾਂ ਦਸਤਖਤ ਕਰਾ ਕੇ ਲੈ ਗਏ ਸੀਗੇ ਤੇ ਭਰਤੇ ਸੀਗੇ।
Amritpal singh ਨੇ ਜੋ ਉਹਨਾਂ ਦੇ ਪਰਿਵਾਰ ਨੇ ਬਾਅਦ ਵਿੱਚ ਅਨਾਉਂਸਮੈਂਟ ਕੀਤਾ, ਤੁਸੀਂ ਪਹਿਲਾਂ ਹੀ ਆਪਣਾ ਉਮੀਦਵਾਰ ਉੱਥੇ ਉਤਾਰਿਆ ਹੋਇਆ।
ਜੇ ਉਹਨਾਂ ਦੇ ਕਾਗਜ਼ ਰੱਦ ਕੀਤੇ ਗਏ ਤਾਂ ਫਿਰ ਅਸੀਂ ਸੀਟ ਖਾਲੀ ਤਾਂ ਨਾ ਛੱਡਣੀ।
ਜੀ, ਤੁਹਾਨੂੰ ਪਹਿਲਾਂ ਹੀ ਖਦਸ਼ਾ ਹੈ ਕਿ ਇਸ ਤਰ੍ਹਾਂ ਹੋ ਸਕਦਾ ਕਿ ਉਹਨੂੰ ਰੋਕਿਆ ਜਾਵੇ ਚੋਣ ਲੜਨ?
ਕਿਉਂ ਨਹੀਂ ਹੋ ਸਕਦਾ? ਸਾਰਾ ਕੁਝ ਹੋ ਸਕਦਾ। ਤਦੇ ਤਾਂ ਅਸੀਂ ਇਹ ਆ ਫੈਸਲਾ ਲਿਆ ਹੈ ਕਿ ਕਿਸੇ ਅਸੀਂ ਸੁੱਤੇ ਪਏ ਨਾ ਮਾਰੇ ਜਾਈਏ।
ਜੀ। ਤੁਹਾਡੇ ਵਾਲੀ ਸੀਟ ਦੇ ਉੱਤੇ ਮੁਕਾਬਲਾ ਤੁਹਾਡਾ ਕਿਸ ਨਾਲ ਹੈ?
ਮੇਰਾ ਮੁਕਾਬਲਾ ਤਾਂ ਕਿਸੇ ਨਾਲ ਨਹੀਂ ਹੈ।
ਮੁੱਖ ਮੰਤਰੀ bhagwant mann ਵੀ ਕਹਿ ਰਿਹਾ ਕਿ ਮੈਨੂੰ ਮੈਂ ਇਕੱਲਾ ਹੈਗਾ, ਮੈਨੂੰ ਤੇਰਾਂ ਹੋਰ ਆਵਾਜ਼ਾਂ ਤੇ ਬਾਹਾਂ ਚਾਹੀਦੀਆਂ।
ਤੁਸੀਂ ਵੀ ਆਪਣਾ ਟਾਈਮ ਵੇਸਟ ਕਰੀ ਜਾਂਦੇ ਹੋ, ਮੈਨੂੰ ਵੀ ਇੰਨਾ ਲੰਬਾ ਸਵਾਲ ਪੁੱਛ ਕੇ ਮੇਰਾ ਟਾਈਮ ਵੀ ਵੇਸਟ ਕਰ ਰਹੇ ਹੋ। ਜੇ
ਨਹੀਂ, ਉਹ ਮੁੱਖ ਮੰਤਰੀ ਦਾ ਸਵਾਲ ਹੈ ਨਾ ਪੰਜਾਬ ਦੇ ਸੂਬੇ ਦਾ।
ਕੀ ਵੀ ਇਹ ਮੇਰਾ ਮਤਲਬ ਹੁਣ ਮੈਂ ਇਹੋ ਜਿਹੇ ਸਵਾਲਾਂ ਦਾ ਜਵਾਬ ਨਹੀਂ ਦਿੰਦਾ ਹੈਗਾ। ਮੈਂ ਜ਼ਿੰਮੇਵਾਰ ਆਦਮੀ ਹੈ ਤੇ ਮੈਨੂੰ ਕੋਈ ਜ਼ਿੰਮੇਵਾਰ ਸਵਾਲ ਪੁੱਛੋ, ਉਹਦਾ ਜਵਾਬ ਮੈਂ ਦਊਂਗਾ।
ਜੀ। ਤੁਹਾਨੂੰ ਅੱਜ ਦਾ ਸਭ ਤੋਂ ਇੰਪੋਰਟੈਂਟ ਸਵਾਲ ਕੀ ਖੜਾ ਨਜ਼ਰ ਆਉਂਦਾ ਹੈ ਕਿ ਪੰਜਾਬ ਦੇ ਦੇ ਮਸਲੇ ਤੇ ਗੱਲ ਹੋਣੀ ਚਾਹੀਦੀ ਹੈ, ਬਾਕੀ ਗੱਲਾਂ ਤੇ ਗੱਲ ਨਾ ਹੋਵੇ ਸਰ ਜੂਗਾ? ਇੱਕ ਉਹ ਸਮਾਂ ਸੀ ਜਦੋਂ ਉੱਨੀ ਸੌ ਉਨਾਨਵੇਂ ਦੇ ਵਿੱਚ ਜੇਲ੍ਹ ਦੇ ਵਿੱਚ ਰਹਿੰਦੇ ਆ, ਉਦੋਂ ਵੀ ਕਈਆਂ ਨੇ ਸੰਘਰਸ਼ ਕੀਤਾ ਤੇ ਚੋਣਾਂ ਜਿੱਤੀਆਂ ਵੀ। ਉਹਨਾਂ ਵਿੱਚੋਂ ਇੱਕ ਸੀ ਸਿਮਰਨਜੀਤ ਸਿੰਘ ਮਾਨ, shiromani akali dal ਅੰਮ੍ਰਿਤਸਰ ਦੇ ਕਰਤਾ ਧਰਤਾ ਨੇ ਤੇ ਹੁਣ ਉਹਨਾਂ ਦੀਆਂ ਪਿਰਤਾਂ ਤੇ ਅੱਗੇ ਇੱਕ ਇਸ ਤਰ੍ਹਾਂ ਦੀ ਸੀਟ ਹੋਰ ਦੇਖਣ ਨੂੰ ਮਿਲ ਰਹੀ ਹੈ। ਮਾਨ ਸਾਹਿਬ, ਤੁਸੀਂ ਸੰਗਰੂਰ ਦੇ ਵਿੱਚ ਜ਼ਿਮਨੀ ਚੋਣ ਦੇ ਵਿੱਚ ਸਰਕਾਰ ਨੂੰ ਤੇ ਬਾਕੀ ਵਿਰੋਧੀਆਂ ਨੂੰ ਵੀ ਹਰਾ ਛੱਡਿਆ। ਹੁਣ ਇੱਕ ਖਡੂਰ ਸਾਹਿਬ ਹਲਕੇ ਦੇ ਉੱਤੇ ਵੀ ਨਜ਼ਰਾਂ ਸਾਰਿਆਂ ਦੀਆਂ ਟਿਕੀਆਂ, ਹਾਲਾਂਕਿ ਤੁਹਾਡੀ ਸੰਗਰੂਰ ਵਾਲੀ ਸੀਟ ਵੀ ਉਸੇ ਤਰ੍ਹਾਂ, ਪਰ ਹੁਣ ਖਡੂਰ ਸਾਹਿਬ ਹਲਕੇ ਨੂੰ ਲੈ ਕੇ ਜਿਹੜਾ ਤੁਸੀਂ ਐਲਾਨ ਕੀਤਾ, ਤੁਸੀਂ ਇਹ ਕੀ ਸੋਚ ਕੇ ਕਿਹਾ ਕਿ Amritpal singh ਦਾ ਉੱਥੇ ਲੜਨਾ ਤੇ ਖੜਨਾ ਤੇ ਜਿੱਤਣਾ ਜ਼ਰੂਰੀ ਹੈ?
ਬਹੁਤ ਜ਼ਰੂਰੀ ਹੈ ਜੀ। ਉਹਦੇ ਉੱਤੇ ਜ਼ਬਰ ਸਾਰਾ ਇਹ ਜਿਹੜਾ ਇਹ ਪਾਰਟੀ ਹੈ ਇਹਨਾਂ ਦੀ, ਸਾਰਿਆਂ ਨੂੰ ਫੜ ਕੇ ਅਸਾਮ ਦੇ ਜੇਲ੍ਹਾਂ 'ਚ ਤੇ ਅੰਮ੍ਰਿਤਸਰ ਦੇ ਜੇਲ੍ਹਾਂ ਦੇ ਵਿੱਚ ਯੋਧੇ ਨੂੰ, ਅੰਮ੍ਰਿਤਪਾਲ ਸਿੰਘ ਨੂੰ ਤੇ ਹੋਰਾਂ ਨੂੰ ਡੱਕਿਆ ਹੋਇਆ ਹੈ। ਤੇ ਆਜ਼ਾਦੀ ਅਸੀਂ ਮੰਗਦੇ ਹਾਂ ਸਾਰਿਆਂ ਦੇ ਲਈ ਤੇ ਉਹਨਾਂ ਦਾ ਹੱਕ ਵੀ ਬਣਦਾ ਇਲੈਕਸ਼ਨ ਲੜਨ ਦੇ ਲਈ, ਤੇ ਅਸੀਂ ਉਹਨਾਂ ਦੀ ਇਮਦਾਦ ਦੇ ਉੱਤੇ ਉਤਰ ਆਏ ਹਾਂ।
ਉੱਨੀ ਸੌ ਉਨਾਨਵੇਂ ਵੇਲੇ ਤੁਸੀਂ ਵੀ ਸਲਾਖਾਂ ਦੇ ਪਿੱਛੇ ਸੀ, ਪਰ ਉਦੋਂ ਚੋਣ ਜਿੱਤਦੇ ਹੋ ਇੱਕ ਬਹੁਤ ਵੱਡੇ ਫਰਕ ਦੇ ਨਾਲ, ਲਗਭਗ ਪੌਣੇ ਪੰਜ ਲੱਖ ਦਾ ਫਰਕ ਸੀ ਉਦੋਂ। ਕਿੰਨਾ ਕੁ ਸੌਖਾ ਹੁੰਦਾ ਇੱਕ ਉਮੀਦਵਾਰ ਦੇ ਲਈ ਜੇਲ੍ਹ ਦੇ ਅੰਦਰ ਰਹਿ ਕੇ ਚੋਣ ਲੜਨੀ?
ਜਿਹੜਾ ਜੇਲ੍ਹ ਦੇ ਵਿੱਚ ਹੁੰਦਾ ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ, ਉਹ ਤਾਂ ਉਹਦੇ ਵਾਰਸ ਲੜਦੇ ਹੁੰਦੇ ਆ।
ਜੀ
ਹਾਂ, ਸਾਨੂੰ ਕੀ ਪਤਾ ਸੀਗਾ ਉੱਥੇ ਕਿ ਅਸੀਂ ਜਿੱਤਣਾ ਹੈ ਨਹੀਂ ਜਿੱਤਣਾ।
ਜੀ
ਸਾਥੋਂ ਤਾਂ ਦਸਤਖਤ ਕਰਾ ਕੇ ਲੈ ਗਏ ਸੀਗੇ ਤੇ ਭਰਤੇ ਸੀਗੇ ਤੇ ਫਿਰ ਜਿੱਤਣ ਦਾ ਐਲਾਨ ਹੋ ਗਿਆ ਸੀਗਾ।
ਜੀ ਜੀ ਕਿਉਂਕਿ ਇਹ ਫੈਸਲਾ ਅੰਮ੍ਰਿਤਪਾਲ ਸਿੰਘ ਨੇ ਜਾਂ ਉਹਨਾਂ ਦੇ ਪਰਿਵਾਰ ਨੇ ਬਾਅਦ ਵਿੱਚ ਅਨਾਉਂਸਮੈਂਟ ਕੀਤਾ, ਤੁਸੀਂ ਪਹਿਲਾਂ ਹੀ ਆਪਣਾ ਉਮੀਦਵਾਰ ਉੱਥੇ ਉਤਾਰਿਆ ਹੋਇਆ, ਜਿਹੜਾ ਜਿਵੇਂ ਕਿ ਪ੍ਰੈਸ ਕਾਨਫਰੰਸ 'ਚ ਜ਼ਿਕਰ ਹੋਇਆ। ਇਹ ਕਦੋਂ ਤੱਕ ਵਿਡਰਾਅ ਕਰਨ ਦਾ ਫੈਸਲਾ ਹਾਲੇ ਪੈਂਡਿੰਗ ਰਹੇਗਾ?
ਵਿਡਰਾਅ ਮੇਰਾ ਤੁਹਾਨੂੰ ਬੜਾ ਕਲੀਅਰਲੀ ਦੱਸਦਾ ਹੈ ਕਿ ਜੇ ਉਹਨਾਂ ਦੇ ਕਾਗਜ਼ ਰੱਦ ਕੀਤੇ ਗਏ ਤਾਂ ਫਿਰ ਅਸੀਂ ਸੀਟ ਖਾਲੀ ਤਾਂ ਨਹੀਂ ਨਾ ਛੱਡਣੀ।
ਜੀ
ਤੇ ਵਾਰਿਸੇ ਪੰਜਾਬ ਨੇ ਵੀ ਕਿਹਾ ਕਿ ਅਸੀਂ ਇੱਕ ਅੰਗ ਹੈਗੇ ਹਾਂ ਅਕਾਲੀ ਦਲ ਅੰਮ੍ਰਿਤਸਰ ਦਾ, ਤੇ ਫਿਰ ਜੇ ਸਰਦਾਰ ਅੰਮ੍ਰਿਤਪਾਲ ਸਿੰਘ ਨੇ ਫੈਸਲਾ ਕਰ ਲਿਆ ਲੜਨ ਦਾ ਤੇ ਅਸੀਂ ਉਹਨਾਂ ਦੇ ਇਮਦਾਦੀ ਹੈਗੇ ਹਾਂ।
ਜੀ ਤੁਹਾਨੂੰ ਪਹਿਲਾਂ ਹੀ ਖਦਸ਼ਾ ਹੈ ਕਿ ਇਸ ਤਰ੍ਹਾਂ ਹੋ ਸਕਦਾ ਕਿ ਉਹਨੂੰ ਰੋਕਿਆ ਜਾਵੇ ਚੋਣ ਲੜਨ ਤੋਂ?
ਕਿਉਂ ਨਹੀਂ ਹੋ ਸਕਦਾ, ਸਾਰਾ ਕੁਝ ਹੋ ਸਕਦਾ। ਤਦੇ ਤਾਂ ਅਸੀਂ ਇਹ ਆ ਫੈਸਲਾ ਲਿਆ ਹੈ ਕਿ ਕਿਸੇ ਅਸੀਂ ਸੁੱਤੇ ਪਏ ਨਾ ਮਾਰੇ ਜਾਈਏ।
ਜੀ ਤੱਕ ਤੁਹਾਡੀ ਸੀਟ ਦੇ ਨਾਲ ਜੁੜਿਆ ਸਵਾਲ ਹੈ, ਸੰਗਰੂਰ ਜ਼ਿਮਨੀ ਚੋਣ ਦੇ ਵਿੱਚ ਤਾਂ ਸਾਰੇ ਲੋਕਾਂ ਨੇ ਤੁਹਾਨੂੰ ਹੁੰਗਾਰਾ ਦੇ ਦਿੱਤਾ, ਪਿਛਲਾ ਕਿਉਂਕਿ ਸਮਾਂ ਬਹੁਤ ਥੋੜ੍ਹਾ ਸੀ ਤੁਹਾਡਾ ਪਾਰਲੀਮੈਂਟ ਦੇ ਅੰਦਰ, ਕਿੰਨੇ ਕੁ ਸੈਸ਼ਨ ਨੇ, ਕਿੰਨੇ ਕੁ ਸਵਾਲ ਲੱਗਦੇ ਆ। ਇਹ ਜਿਹੜੀ ਚੋਣ ਹੈ, ਜਿਹੜੀ ਜਨਰਲ ਚੋਣ ਹੋਣ ਜਾ ਰਹੀ ਹੈ, ਇਹਦੇ ਲਈ ਤੁਹਾਡੇ ਵਾਲੀ ਸੀਟ ਦੇ ਉੱਤੇ ਮੁਕਾਬਲਾ ਤੁਹਾਡਾ ਕਿਸ ਨਾਲ ਹੈ?
ਮੇਰਾ ਮੁਕਾਬਲਾ ਤਾਂ ਕਿਸੇ ਨਾਲ ਨਹੀਂ ਹੈਗਾ, ਮੇਰਾ ਮੁਕਾਬਲਾ ਤਾਂ ਹੈਗਾ ਹਕੂਮਤ ਦੇ ਖਿਲਾਫ ਜਿਹਨੇ ਜ਼ਬਰ ਕੀਤੇ ਹੈ, ਜਿਨ੍ਹਾਂ ਨੇ ਸਿੱਖ ਕੈਨੇਡਾ ਦੇ ਵਿੱਚ, ਯੂਕੇ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਫਿਰ ਹਰਿਆਣੇ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਮੋਦੀ ਸਾਹਿਬ ਨੇ, ਸ਼ਾਹ ਜੀ ਨੇ, ਫਿਰ ਜੈ ਸ਼ੰਕਰ ਜੀ ਨੇ, ਗੋਇਲ ਸਾਹਿਬ ਨੇ ਪਾਲਿਸੀ ਬਣਾਈ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ ਉਹਨੂੰ ਅਸੀਂ ਜਾਨੋਂ ਮਰਵਾ ਦੇਵਾਂਗੇ।
ਜੀ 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 ਜੀ
ਤੇ ਪੰਨੂ ਨੂੰ ਕੋਸ਼ਿਸ਼ ਕੀਤੀ ਹੈ ਅਮਰੀਕਾ ਦੇ ਵਿੱਚ ਮਾਰਨ ਦੀ, ਪਰ ਅਮਰੀਕਾ ਦੀ ਇੰਟੈਲੀਜੈਂਸ ਏਡੀ ਤਕੜੀ ਸੀ, ਉਹਨਾਂ ਨੇ ਪਹਿਲਾਂ ਹੀ ਮੁਲਜ਼ਮ ਫੜ ਲਿਆ ਤੇ ਇੰਡੀਆ ਨੂੰ ਵੀ ਮਨਵਾਤਾ ਕਿ ਇਹਨਾਂ ਨੇ ਇਹ ਤਿਆਰੀਆਂ ਕੀਤੀਆਂ ਸੀ ਸਿੱਖਾਂ ਨੂੰ ਕਤਲ ਕਰਨ ਦੀਆਂ।
ਮਸਲੇ ਛੋਟੇ ਨਹੀਂ ਆ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ। ਉਧਰੋਂ ਮੁੱਖ ਮੰਤਰੀ bhagwant mann ਵੀ ਕਹਿ ਰਿਹਾ ਕਿ ਮੈਨੂੰ ਮੈਂ ਇਕੱਲਾ ਹੈਗਾ, ਮੈਨੂੰ ਤੇਰਾਂ ਹੋਰ ਆਵਾਜ਼ਾਂ ਤੇ ਬਾਹਾਂ ਚਾਹੀਦੀਆਂ, ਇਸ ਕਰਕੇ ਲੋਕਾਂ ਨੂੰ ਵਾਰ-ਵਾਰ ਇੱਕੋ ਗੱਲ ਅਪੀਲ ਕਰ ਰਿਹਾ ਕਿ ਤੇਰਾਂ ਜ਼ੀਰੋ ਕਰਨੀ ਹੈ ਇਸ ਵਾਰੀ। ਤੁਹਾਨੂੰ ਲੱਗਦਾ ਕਿ ਇਕੱਲਿਆਂ ਤੇ ਮੁੱਦਾ ਚੁੱਕਣਾ ਔਖਾ ਹੋ ਜਾਂਦਾ, ਇਸ ਕਰਕੇ ਵਾਰ-ਵਾਰ ਕਹਿਣਾ ਪੈ ਰਿਹਾ ਉਹਨਾਂ ਨੂੰ?
ਚਲੋ ਤੁਸੀਂ ਵੀ ਆਪਣਾ ਟਾਈਮ ਵੇਸਟ ਕਰੀ ਜਾਂਦੇ ਹੋ, ਮੈਨੂੰ ਵੀ ਇੰਨਾ ਲੰਬਾ ਸਵਾਲ ਪੁੱਛ ਕੇ ਮੇਰਾ ਟਾਈਮ ਵੀ ਵੇਸਟ ਕਰ ਰਹੇ ਹੋ। ਜੇ
ਨਹੀਂ, ਉਹ ਮੁੱਖ ਮੰਤਰੀ ਦਾ ਸਵਾਲ ਹੈ ਨਾ ਪੰਜਾਬ ਦੇ ਸੂਬੇ ਦਾ।
ਕੀ ਜੀ ਇਹ ਮੇਰਾ ਮਤਲਬ ਹੁਣ ਮੈਂ ਇਹੋ ਜਿਹੇ ਸਵਾਲਾਂ ਦਾ ਜਵਾਬ ਨਹੀਂ ਦਿੰਦਾ ਹੈਗਾ। ਮੈਂ ਜ਼ਿੰਮੇਵਾਰ ਆਦਮੀ ਹਾਂ ਤੇ ਮੈਨੂੰ ਕੋਈ ਜ਼ਿੰਮੇਵਾਰ ਸਵਾਲ ਪੁੱਛੋ, ਉਹਦਾ ਜਵਾਬ ਮੈਂ ਦਊਂਗਾ।
ਤੁਹਾਨੂੰ ਅੱਜ ਦਾ ਸਭ ਤੋਂ ਇੰਪੋਰਟੈਂਟ ਸਵਾਲ ਕੀ ਖੜਾ ਨਜ਼ਰ ਆਉਂਦਾ ਹੈ ਕਿ ਪੰਜਾਬ ਦੇ ਦੇ ਮਸਲੇ ਤੇ ਗੱਲ ਹੋਣੀ ਚਾਹੀਦੀ ਹੈ, ਬਾਕੀ ਗੱਲਾਂ ਤੇ ਗੱਲ ਨਾ ਹੋਵੇ ਸਰ ਜੂਗਾ?
ਹਾਂ, ਸਾਡੇ ਗਰੀਬਾਂ ਦੀ ਗੱਲ ਹੋਣੀ ਚਾਹੀਦੀ ਹੈ, ਸਾਡੇ ਕਿਸਾਨਾਂ ਦੀ ਗੱਲ ਹੋਣੀ ਚਾਹੀਦੀ ਹੈ, ਪੰਜਾਬ ਦੀ ਰਾਜਧਾਨੀ ਦੀ ਗੱਲ ਹੋਣੀ ਚਾਹੀਦੀ ਹੈ, ਪੰਜਾਬੀ ਦੇ ਇਲਾਕੇ ਜਿਹੜੇ ਬਾਹਰ ਹਰਿਆਣੇ ਹਿਮਾਚਲ ਦੇ ਵਿੱਚ ਰਹਿ ਗਏ ਹੈ ਉਹਨਾਂ ਦੀ ਗੱਲ ਕਰਨੀ ਚਾਹੀਦੀ ਹੈ। ਫਿਰ ਹੋਰ ਜਿਹੜੀਆਂ ਇਹ ਗੱਲਾਂ ਹੈਗੀਆਂ ਪੰਜਾਬ ਦੇ ਨਾਲ, ਬਾਰਡਰ ਖੋਲ੍ਹਣਾ ਚਾਹੀਦਾ ਪਾਕਿਸਤਾਨ ਦੇ ਨਾਲ, ਜਿਹਦੇ ਨਾਲ ਸਾਡੀ ਬੇਰੁਜ਼ਗਾਰੀ ਖਤਮ ਹੋਵੇ ਅਤੇ ਸਾਡੇ ਜਿਹੜੇ ਲਾਲੇ ਬਾਣੀਏ ਉਹਨਾਂ ਦਾ ਵਪਾਰ ਤਕੜਾ ਹੋਵੇ, ਟਰੱਕ ਜ਼ਿਆਦਾ ਚੱਲਣ ਜਿਹਦੇ ਵਿੱਚ ਸਾਡੇ ਬੱਚੇ ਇਹ ਨੌਕਰੀਆਂ 'ਤੇ ਲੱਗਣ, ਧੰਦੇ 'ਤੇ ਲੱਗਣ। ਇਹ ਸਾਰੀਆਂ ਸਾਡੇ ਲਈ ਬਹੁਤ ਇੰਪੋਰਟੈਂਟ ਗੱਲਾਂ, ਪਰ ਇਹ ਅੱਜ ਸਾਡੇ ਨਾਲ ਪੋਲੀਟੀਕਲ ਸਪੇਸ ਹੀ ਇੰਡੀਆ ਨੇ ਨਹੀਂ ਛੱਡੀ ਹੈਗੀ ਕਿ ਅਸੀਂ ਕੋਈ ਗੱਲ ਕਰ ਸਕੀਏ ਜਾਂ ਸਾਡੀ ਬਾਤ ਪੁੱਛ ਸਕੀਏ। ਇਸ ਕਰਕੇ ਸਿੱਖ ਹਕੂਮਤ ਦੇ ਨਾਲ ਖਫਾ ਹੈਗੇ ਹੈ, ਨਵੀਂ ਪਾਲਿਸੀ ਦੇ ਨਾਲ, ਜਿਹਦੇ ਨਾਲ ਕਿ ਇਹਨਾਂ ਨੇ ਤੈਅ ਕੀਤਾ ਕਿ ਸਿੱਖਾਂ ਨੂੰ ਕਿਤੇ ਵੀ ਅਸੀਂ ਛੱਡਣਾ ਨਹੀਂ ਜਿਹੜੇ ਇਹ ਆਜ਼ਾਦੀ ਦੀ ਗੱਲ ਕਰਨਗੇ। ਹੁਣ ਮੈਂ ਆਜ਼ਾਦੀ ਦੀ ਗੱਲ ਸਭ ਤੋਂ ਜ਼ਿਆਦਾ ਕਰਦਾ, ਮੇਰੇ ਗੋਲੀ ਮਾਰੇ ਮੋਦੀ ਸਾਹਿਬ, ਹੈ ਨਾ? ਮੈਨੂੰ ਮਾਰਨ ਤੋਂ ਕਿਉਂ ਡਰਦਾ? ਮੇਰੇ ਕੋਲੇ ਤਾਂ ਇੰਨੇ ਗਨਮੈਨ ਹੈ ਨਹੀਂ ਗੇ। ਮਾਰੇ ਗੋਲੀ, ਫੇਰ ਦੇਖੇ ਕੀ ਹੋਊਗਾ। ਆ ਜੈ ਸ਼ੰਕਰ ਜੀ ਦੇਖ ਲੈਣ, ਡੋਇਲ ਸਾਹਿਬ ਦੇਖ ਲੈਣ, ਸ਼ਾਹ ਜੀ ਦੇਖ ਲੈਣ, ਜਿਹੜੇ ਸਿੱਖਾਂ ਦੇ ਉੱਤੇ ਗੋਲੀਆਂ ਚਲਵਾਉਂਦੇ ਐ, ਮਾਰ ਕੇ ਦੇਖੋ ਮੈਨੂੰ ਜਰਾ ਇੱਕ ਵਾਰੀ, ਤੁਹਾਨੂੰ ਸਵਾਦ ਤਾਂ ਕੌਮ ਦਵੇ।
ਬਹੁਤ ਸ਼ੁਕਰੀਆ ਜੀ। ਤਾਂ MP ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਪ੍ਰੈਸ ਕਾਨਫਰੰਸ ਵਿੱਚ ਵੀ ਵੱਡੀਆਂ ਗੱਲਾਂ ਕਹੀਆਂ ਨੇ, ਦਾਅਵਾ ਕੀਤਾ ਕਿ ਸਿੱਖਾਂ ਦੇ ਪੰਥਕ ਦੇ ਮਸਲੇ ਆ ਜਿਹੜੇ ਉਹ ਉੱਥੇ ਦੇ ਉੱਥੇ ਖੜੇ ਆ, ਉਸ ਦੇ ਲਈ ਅਸੀਂ ਕੰਮ ਕਰਨਾ, ਲੜਨਾ, ਇਸ ਕਰਕੇ ਸਾਨੂੰ ਜਿਤਾ ਕੇ ਭੇਜੋ। ਤੇ Amritpal singh ਦੀ ਗੱਲ ਰਹੀ ਖਡੂਰ ਸਾਹਿਬ ਹਲਕੇ ਤੋਂ, ਤਾਂ ਉਦੋਂ ਤੱਕ ਉਹਨਾਂ ਦਾ ਉਮੀਦਵਾਰ ਮੈਦਾਨ 'ਚ ਰਹੇਗਾ। ਜੇਕਰ ਇਹਨਾਂ ਨੂੰ ਲੱਗਦਾ ਹੈ, ਖਦਸ਼ਾ ਕਿ ਜੇਕਰ ਚੋਣ ਲੜਨ ਤੋਂ ਰੋਕਿਆ ਗਿਆ, ਤਾਂ ਫਿਰ ਅਸੀਂ ਆਪਣਾ ਉਮੀਦਵਾਰ ਉਸੇ ਤਰ੍ਹਾਂ ਬਰਕਰਾਰ ਰੱਖਾਂਗੇ, ਨਹੀਂ ਤਾਂ ਫਿਰ Amritpal singh ਦੇ ਹੱਕ ਦੇ ਵਿੱਚ ਖਡੂਰ ਸਾਹਿਬ ਹਲਕੇ ਤੋਂ ਸਮਰਥਨ ਦਿਆਂਗੇ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Chandigarh.